ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇੱਕ ਛੋਟਾ ਜਿਹਾ ਪਿੰਡ ਆ, ਉਸ ਪਿੰਡ ਦੇ ਵਿੱਚ ਰਾਤ ਨੂੰ ਇੱਕ ਚੋਰ ਆ ਜਾਂਦਾ। ਉਹ ਇੱਕ ਘਰ ਦੇ ਵਿੱਚ ਚੋਰੀ ਕਰਦਾ। ਉਹ ਘਰ ਦੇ ਵਿੱਚ ਉਹਨੂੰ ਦਸ ਪੰਦਰਾਂ ਹਜ਼ਾਰ ਰੁਪਏ ਨਗਦ ਮਿਲ ਜਾਂਦੇ ਆ। ਚੋਰੀ ਕਰਕੇ ਉਹ ਬਾਹਰ ਨਿਕਲਦਾ, ਕਿਸੇ ਨੂੰ ਪਤਾ ਨਹੀਂ ਲੱਗਦਾ। ਫਿਰ ਉਹ ਸੋਚਦਾ ਵੀ ਇੰਨੇ ਕੁ ਪੈਸੇ ਤਾਂ ਹੋ ਗਏ, ਵੀ ਇੱਕ ਅੱਧੇ ਘਰ 'ਚ ਹੋਰ ਨਿਗਾਹ ਮਾਰ ਲਾਂ। ਤੇ ਉਹ ਇੱਕ ਘਰ ਦੀ ਕੰਧ ਟੱਪ ਕੇ ਆ ਜਾਂਦਾ। ਉਹ ਘਰ ਦੀ ਕੰਧ ਆ ਜਿਹੜੀ ਬਿਲਕੁਲ ਛੋਟੀ ਹੁੰਦੀ ਆ ਤੇ ਘਰ ਦੇ ਵਿੱਚ ਦੋ ਹੀ ਕਮਰੇ ਹੁੰਦੇ ਆ। ਤੇ ਚਲੋ ਜਦੋਂ ਉਹ ਚੋਰੀ ਕਰਨ ਲੱਗਦਾ, ਵੇਖਦਾ, ਉਹ ਇੱਕ ਕਮਰੇ ਦੇ ਵਿੱਚ ਜਾਂਦਾ, ਉਸ ਕਮਰੇ ਦੇ ਵਿੱਚ ਜਿਹੜਾ ਕੁਛ ਵੀ ਨਹੀਂ ਹੁੰਦਾ, ਇੱਕ ਟੁੱਟਿਆ ਜਿਹਾ ਮੰਜਾ ਹੁੰਦਾ, ਉਹ 'ਤੇ ਕੁਛ ਕੁ ਕੱਪੜੇ ਪਏ ਹੁੰਦੇ ਆ ਤੇ ਉਹਦੇ ਵਿੱਚ ਹੀ ਗੈਸ ਪਿਆ ਹੁੰਦਾ ਤੇ ਉੱਥੇ ਮਤਲਬ ਛੋਟੀ ਜਿਹੀ ਰਸੋਈ ਬਣੀ ਹੁੰਦੀ ਆ। ਉਹ ਸਾਰੇ ਡੱਬੇ ਡੁੱਬੇ ਜਿਹੇ ਫਰੋਲ ਕੇ ਵੇਖਦਾ, ਕਿਉਂਕਿ ਅਕਸਰ ਔਰਤਾਂ ਜਿਹੜੀਆਂ ਕਈ ਵਾਰ ਜਿਹੜੇ ਪੈਸੇ ਆ ਵੀ ਚੋਰਾਂ ਦੇ ਡਰਾਂ ਤੋਂ ਉਹ ਡੱਬਿਆਂ ਦੇ ਵਿੱਚ ਪਾ ਦਿੰਦੀਆਂ, ਖੰਡ ਚਾਹ ਵਾਲੇ ਡੱਬੇ ਦੇ ਵਿੱਚ। ਤੇ ਉਹ ਦੇਖਦਾ, ਉਹਨੂੰ ਕੁਛ ਵੀ ਨਹੀਂ ਮਿਲਦਾ, ਤਕਰੀਬਨ ਸਾਰੇ ਡੱਬੇ ਖਾਲੀ ਹੁੰਦੇ ਆ। ਸੋਚਦਾ ਵੀ ਮੈਂ ਕਿਹੋ ਜਿਹੇ ਘਰੇ ਚੋਰੀ ਕਰਨ ਆ ਗਿਆ, ਵੀ ਇਹਨਾਂ ਦੇ ਤਾਂ ਡੱਬੇ ਵੀ ਖਾਲੀ ਪਏ ਆ ਨੂਣ ਮਿਰਚ ਵਾਲੇ ਵੀ, ਇਹਨਾਂ ਦੇ ਤਾਂ ਕੁਛ ਵੀ ਨਹੀਂ ਹੈਗਾ ਗਾ। ਚਲੋ ਉਹ ਦੇਖਦਾ ਹਨਾ, ਦੂਸਰੇ ਕਮਰੇ 'ਚ ਜਾਂਦਾ, ਦੂਸਰੇ ਕਮਰੇ 'ਚ ਦੇਖਦਾ ਤੇ ਇੱਕ ਨੌਜਵਾਨ ਔਰਤ ਆ ਜਿਹੜੀ ਉਹ ਪਈ ਹੁੰਦੀ ਆ ਸੁੱਤੀ ਤੇ ਘਰ ਦੇ ਵਿੱਚ ਹੋਰ ਕੋਈ ਵੀ ਨਹੀਂ ਹੁੰਦਾ। ਉਹ ਸੋਚਦਾ ਵੀ ਇਕੱਲੀ ਔਰਤ ਆ ਹਨਾ, ਵੀ ਇਕੱਲੀ ਪਈ ਆ, ਵੀ ਨਾ ਇਹਦਾ ਕੋਈ ਬੱਚਾ ਨਾ ਇਹਦੇ ਘਰ ਵਾਲਾ। ਤੇ ਉਹ ਨਾ ਉਸ ਕਮਰੇ ਦੇ ਵਿੱਚ ਆਸੇ-ਪਾਸੇ ਵੇਖਦਾ, ਉਸ ਕਮਰੇ ਦੇ ਵਿੱਚ ਵੀ ਕੋਈ ਬਹੁਤਾ ਸਮਾਨ ਨਹੀਂ ਹੁੰਦਾ ਤੇ ਉਹ ਮੁੜਨ ਲੱਗਦਾ। ਮੁੜ ਕੇ ਜਦੋਂ ਉਹ ਦਰਵਾਜ਼ਾ ਬੰਦ ਕਰਦਾ ਕਮਰੇ ਦਾ ਤੇ ਉਹ ਜਾਣ ਲੱਗਦਾ ਤੇ ਉਹਦੇ ਨਾਲ ਮਨ ਦੇ ਵਿੱਚ ਬੇਈਮਾਨੀ ਆ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਇਕੱਲੀ ਔਰਤ ਆ, ਮੈਂ ਇਹਦਾ ਫਾਇਦਾ ਉਠਾਵਾਂ। ਉਹ ਵਾਪਸ ਮੁੜ ਕੇ ਕਮਰੇ ਦੇ ਵਿੱਚ ਜਾਂਦਾ, ਹੌਲੀ ਦਰਵਾਜ਼ਾ ਖੋਲ੍ਹਦਾ ਤੇ ਫਿਰ ਉਹ ਉਹਦੇ ਕੋਲ ਖੜ੍ਹ ਕੇ ਉਸ ਔਰਤ ਨੂੰ ਸੁੱਤੀ ਪਈ ਨੂੰ ਵੇਖਦਾ। ਮਾਸੂਮ ਚਿਹਰਾ ਹੁੰਦਾ ਉਸ ਔਰਤ ਦਾ ਤੇ ਉਹ ਮਤਲਬ ਨੀਂਦ ਦੇ ਵਿੱਚ ਇੰਨੀ ਜ਼ਿਆਦਾ, ਇੰਨੀ ਨੀਂਦ ਦੇ ਵਿੱਚ ਪਈ ਹੁੰਦੀ ਆ ਵੀ ਉਹਨੂੰ ਕੋਈ ਆਸੇ-ਪਾਸੇ ਦੀ ਸੁਰਤ ਨਹੀਂ ਹੁੰਦੀ। ਉਹ ਜਦੋਂ ਉਹਦੇ ਵੱਲ ਵੇਖਦਾ ਨਾ, ਉਹਨੂੰ ਉਹ 'ਤੇ ਤਰਸ ਆ ਜਾਂਦਾ। ਪਹਿਲਾਂ ਉਹ ਉਹਦੇ ਨਾਲ ਜ਼ਬਰਦਸਤੀ ਕਰਨ ਦੇ ਇਰਾਦੇ ਨਾਲ ਮੁੜਿਆ ਸੀ, ਫਿਰ ਉਹ ਆਪਣੇ ਆਪ ਨੂੰ ਲਾਹਨਤ ਪਾਉਂਦਾ ਵੀ ਮੈਂ ਕਿਵੇਂ ਹੈ ਨਾ ਇੱਕ ਮਜਬੂਰ ਔਰਤ ਦਾ ਫਾਇਦਾ ਉਠਾ ਰਿਹਾ, ਵੀ ਮੈਂ ਆਇਆ ਤਾਂ ਚੋਰੀ ਕਰਨ ਸੀ, ਵੀ ਚੋਰੀ ਕਰਨਾ ਮੇਰੀ ਮਜਬੂਰੀ ਸੀ। ਤੇ ਉਹ ਨਾ ਉੱਥੋਂ ਮੁੜਨ ਲੱਗਦਾ ਜਦੋਂ, ਤੇ ਉਹ ਦਰਵਾਜ਼ਾ ਜਿਹੜਾ ਖੜਕ ਜਾਂਦਾ ਤੇ ਉਹ ਨੌਜਵਾਨ ਔਰਤ ਆ ਉੱਠ ਜਾਂਦੀ ਆ। ਉੱਠ ਕੇ ਉਹ ਵੇਖਦੀ ਆ ਕੌਣ ਕੌਣ। ਜਦੋਂ ਉਹ ਐਂ ਕਹਿੰਦੀ ਆ ਤਾਂ ਉਹ ਮੁੰਡਾ ਜਿਹੜਾ ਉੱਥੇ ਹੀ ਦਰਵਾਜ਼ੇ ਦੇ ਉਹਲੇ ਲੁਕ ਜਾਂਦਾ ਤੇ ਉਹ ਔਰਤ ਆ ਜਿਹੜੀ ਉਹ ਦਰਵਾਜ਼ਾ ਖੋਲ੍ਹ ਕੇ ਬਾਹਰ ਜਾਂਦੀ ਆ ਵਿਹੜੇ ਦੇ ਵਿੱਚ। ਵਿਹੜੇ 'ਚ ਦੇਖਦੀ ਆ ਚਾਰ ਚੁਫੇਰੇ, ਉਹਨੂੰ ਕੋਈ ਵੀ ਨਹੀਂ ਦਿਸਦਾ।
ਅਤੇ ਉਹ ਮੁੰਡਾ ਜਿਹੜਾ ਉਹਦੇ ਜਿਹੜੇ ਬੈੱਡ ਹੁੰਦਾ ਉਹਦੇ ਹੇਠਾਂ ਵੜ ਜਾਂਦਾ। ਉਹ ਔਰਤ ਫਿਰ ਆ ਕੇ ਚਾਰ ਚੁਫੇਰਾ ਦੇਖ ਕੇ ਪੈ ਜਾਂਦੀ ਆ ਅਤੇ ਉਹ ਪਿਆ ਇਹੀ ਸੋਚਦਾ ਵੀ ਜੇ ਇਹਨੂੰ ਮੇਰਾ ਪਤਾ ਲੱਗ ਗਿਆ ਤਾਂ ਮੈਂ ਇਹਨੂੰ ਕੀ ਕਹੂੰਗਾ, ਵੀ ਵੈਸੇ ਵੀ ਮੈਂ ਦੂਜੇ ਘਰ 'ਚੋਂ ਚੋਰੀ ਕੀਤੀ ਆ, ਵੀ ਮੈਂ ਤਾਂ ਫੜਿਆ ਜਾਊਂਗਾ। ਫਿਰ ਉਹ ਦੁਬਾਰਾ ਕੋਸ਼ਿਸ਼ ਕਰਦਾ ਬੋਚ ਬੋਚ ਕੇ ਹੇਠਾਂ ਤੋਂ ਨਿਕਲਣ ਦੀ ਅਤੇ ਵੀ ਮੈਂ ਦਰਵਾਜ਼ਾ ਖੋਲ੍ਹ ਕੇ ਚਲਿਆ ਜਾਵਾਂ। ਪਰ ਜਦੋਂ ਉਹ ਵੇਖਦਾ, ਪਹਿਲਾਂ ਉਹ ਬੋਚਕਦੇ ਨੇ ਉੱਪਰ ਮੂੰਹ ਕਰਕੇ ਵੇਖਦਾ ਅਤੇ ਉਹ ਜਿਹੜੀ ਔਰਤ ਆ ਉਹ ਬੈੱਡ ਦੇ ਉੱਤੇ ਬੈਠੀ ਹੁੰਦੀ ਆ, ਉਹ ਪਈ ਨਹੀਂ ਹੁੰਦੀ, ਕਿਉਂਕਿ ਉਹ ਵੀ ਡਰ ਜਾਂਦੀ ਆ। ਉਹਨੂੰ ਇਹ ਲੱਗਿਆ ਸੀ ਵੀ ਕਮਰੇ ਦੇ ਵਿੱਚ ਕੋਈ ਹੈਗਾ ਅਤੇ ਉਹ ਨਾ ਉੱਥੇ ਹੀ ਪੈ ਜਾਂਦਾ। ਪਏ ਪਏ ਨੂੰ ਉਹਨੂੰ ਨੀਂਦ ਆ ਜਾਂਦੀ ਆ, ਸੌਂ ਜਾਂਦਾ ਉਹ ਬੈੱਡ ਹੇਠਾਂ ਹੀ। ਅਤੇ ਜਦੋਂ ਸਵੇਰੇ ਉਹ ਔਰਤ ਉੱਠਦੀ ਆ, ਉੱਠ ਕੇ ਉਹ ਬਾਹਰ ਜਾਂਦੀ ਆ ਅਤੇ ਉਸ ਚੋਰ ਨੂੰ ਵੀ ਖੜਕੇ ਨਾਲ ਜਾਗ ਆ ਜਾਂਦੀ ਆ ਅਤੇ ਉਹ ਵੇਖਦਾ ਗਾ ਵੀ ਹੁਣ ਤਾਂ ਮੈਂ ਨਿਕਲ ਹੀ ਨਹੀਂ ਸਕਦਾ ਕਿਸੇ ਤਰੀਕੇ ਨਾਲ, ਵੀ ਮੈਂ ਕਿਵੇਂ ਨਿਕਲਾਂ, ਵੀ ਦਿਨ ਤਾਂ ਚੜ੍ਹ ਗਿਆ। ਅਤੇ ਉਹ ਔਰਤ ਚਲੋ ਵਿਹੜੇ ਦੇ ਵਿੱਚ ਜਾ ਕੇ ਆਪਣੇ ਮਾੜੇ ਮੋਟੇ ਜਿਹੜੇ ਕੰਮ ਧੰਦੇ ਹੁੰਦੇ ਉਹ ਕਰਦੀ ਆ ਅਤੇ ਉਸ ਤੋਂ ਬਾਅਦ ਉਹਨੂੰ ਨਾ ਥੋੜ੍ਹੇ ਟਾਈਮ ਬਾਅਦ ਕਿਸੇ ਦੀ ਆਵਾਜ਼ ਸੁਣਾਈ ਦਿੰਦੀ ਆ। ਉਹ ਨੌਜਵਾਨ ਔਰਤ ਨਾਲ ਕੋਈ ਔਰਤ ਗੱਲ ਕਰ ਰਹੀ ਸੀ, ਕਹਿੰਦੀ ਤੈਨੂੰ ਪਤਾ ਆਪਣੇ ਗੁਆਂਢੀਆਂ ਦੇ ਚੋਰੀ ਹੋ ਗਈ, ਤਿੰਨ ਲੱਖ ਰੁਪਈਆ ਉਹਨਾਂ ਦਾ ਚੋਰੀ ਹੋ ਗਿਆ। ਉਹ ਕਹਿੰਦੀ ਅੱਛਾ, ਤਿੰਨ ਲੱਖ ਰੁਪਈਆ ਸੀ ਉਹਨਾਂ ਦੇ ਘਰੇ? ਕਹਿੰਦੀ ਹੋਰ, ਰਾਤ ਚੋਰ ਆਏ। ਕਹਿੰਦੀ ਭੈਣੇ ਤੂੰ ਇਕੱਲੀ ਹੁੰਦੀ ਆ, ਨਿਗਾਹ ਰੱਖਿਆ ਕਰ। ਕਹਿੰਦੀ ਚੱਲ ਊਂ ਤਾਂ ਮੇਰੀ ਨਿਗਾਹ ਹੀ ਹੁੰਦੀ ਆ, ਵੀ ਮੇਰੇ ਕੀ ਆ, ਮੇਰੇ ਕੀ ਲੈ ਜੂ ਕੋਈ, ਪਰ ਕਹਿੰਦੀ ਮੈਂ ਸੱਚ ਦੱਸਾਂ, ਮੈਨੂੰ ਇਹ ਲੱਗਿਆ ਵੀ ਕਮਰੇ 'ਚ ਕੋਈ ਹੈਗਾ ਸੀ। ਉਹ ਕਹਿੰਦੀ ਵੀ ਫਿਰ ਉਹੀ ਚੋਰ ਨਾ ਹੋਵੇ, ਹੁਣ ਚੋਰ ਨੂੰ ਥੋੜ੍ਹੀ ਪਤਾ ਵੀ ਤੁਹਾਡੇ ਘਰੇ ਕੁਛ ਹੈਗਾ ਕਿ ਨਾ। ਕਹਿੰਦੀ ਮੈਂ ਆਸੇ-ਪਾਸੇ ਉੱਠ ਕੇ ਵੇਖਿਆ ਪਰ ਮੈਨੂੰ ਦਿਸਿਆ ਨਹੀਂ। ਤਾਂ ਉਹ ਦੂਜੀ ਔਰਤ ਉਹਨੂੰ ਕਹਿੰਦੀ ਠੀਕ ਹੈ, ਤੂੰ ਨਿਗਾਹ ਰੱਖੀ ਅੱਜ ਵੀ, ਜੇ ਦੁਬਾਰੇ ਚੋਰ ਚੂਰ ਆਇਆ ਨਾ ਤੂੰ ਰੌਲਾ ਪਾ ਦੀਂ, ਵੀ ਤੂੰ ਇਕੱਲੀ ਹੈਗੀ ਆ ਹੈ ਨਾ, ਜਿਹੜੇ ਚਾਰ ਭਾਂਡੇ ਆ ਤੈਨੂੰ ਤਾਂ ਉਹੀ ਬਣਾਉਣੇ ਔਖੇ ਆ, ਵੀ ਲੈ ਨਾ ਜਾਵੇ ਚੋਰ। ਉਹ ਕਹਿੰਦੀ ਠੀਕ ਹੈ, ਜਦੋਂ ਮੈਨੂੰ ਲੱਗਿਆ ਪਤਾ ਤੇ ਕਹਿੰਦੀ ਮੈਂ ਰੌਲਾ ਪਾਉਂਗੀ। ਅਤੇ ਉਹ ਚੋਰ ਦੇ ਭਾਅ ਦੀ ਬਣ ਜਾਂਦੀ ਆ ਵੀ ਹੁਣ ਇਹਦਾ ਮਤਲਬ ਇਹਨੂੰ ਮੇਰੇ 'ਤੇ ਸ਼ੱਕ ਆ, ਵੀ ਉਹਨੂੰ ਚਲੋ ਉਹਨੂੰ ਮੈਨੂੰ ਨਹੀਂ ਜਾਣਦੀ ਪਰ ਉਹਨੂੰ ਐਂ ਤਾਂ ਪਤਾ ਨਾ ਵੀ ਮੇਰੇ ਘਰੇ ਕੋਈ ਆਇਆ ਸੀ। ਉਹ ਸੋਚਦਾ ਵੀ ਹੁਣ ਮੈਂ ਕੀ ਕਰਾਂ। ਚਲ ਉਹ ਔਰਤ ਵਿਚਾਰੀ ਆਪਦਾ ਰੋਟੀ ਪਾਣੀ ਕਰਨ ਤੋਂ ਬਾਅਦ ਕਮਰੇ ਦੇ ਵਿੱਚ ਆਉਂਦੀ ਆ ਅਤੇ ਕਮਰੇ ਦੇ ਵਿੱਚ ਆ ਕੇ ਉਹ ਜਦੋਂ ਬੈੱਡ 'ਤੇ ਬੈਠਦੀ ਆ ਅਤੇ ਉਹਨੂੰ ਨਾ ਇੱਦਾਂ ਲੱਗਦਾ ਵੀ ਕਮਰੇ ਦੇ ਵਿੱਚ ਕੋਈ ਹੈਗਾ। ਉਹਨੂੰ ਉਹਦੇ ਸਾਹ ਆਉਣ ਦੀ, ਹੁਣ ਇੱਕ ਬੰਦਾ ਚੋਰੀਓਂ ਬੈਠਾ ਜਿਹੜਾ ਲੁਕ ਛਿਪ ਕੇ ਬੈਠਾ, ਉਹਦੇ ਸਾਹ ਦੀ ਆਵਾਜ਼ ਤਾਂ ਆਊਗੀ। ਅਤੇ ਉਹ ਬੈੱਡ ਹੇਠਾਂ ਵੇਖਦੀ ਆ ਅਤੇ ਉਹ ਚੋਰ ਆ ਜਿਹੜਾ ਬੈਠਾ ਹੁੰਦਾ। ਅਤੇ ਉਹ ਵੇਖ ਕੇ ਜਦੋਂ ਉੱਚੀ ਰੌਲਾ ਪਾਉਣ ਹੀ ਲੱਗਦੀ ਆ ਤਾਂ ਉਹ ਭੱਜ ਕੇ ਬੈੱਡ ਥੱਲੋਂ ਨਿਕਲ ਕੇ ਉਹਦੇ ਮੂੰਹ 'ਤੇ ਹੱਥ ਰੱਖ ਲੈਂਦਾ ਅਤੇ ਉਹਨੂੰ ਕਹਿੰਦਾ ਵੀ ਤੂੰ ਰੌਲਾ ਨਾ ਪਾ, ਪਲੀਜ਼ ਤੂੰ ਰੌਲਾ ਨਾ ਪਾ। ਅਤੇ ਉਹ ਨਾ ਚੁੱਪ ਕਰ ਜਾਂਦੀ ਆ। ਜਦੋਂ ਉਹ ਚੁੱਪ ਕਰਦੀ ਆ ਅਤੇ ਉਹਨੂੰ ਕਹਿੰਦੀ ਵੀ ਮੇਰੇ ਹੱਥ ਐਂ ਇਸ਼ਾਰੇ ਕਰਦੀ ਆ ਮੇਰਾ ਮੂੰਹ ਛੱਡ, ਅਤੇ ਉਹਨੂੰ ਕਹਿੰਦਾ ਵੀ ਤੈਨੂੰ ਸਹੁੰ ਲੱਗੇ ਵੀ ਤੂੰ ਰੌਲਾ ਨਹੀਂ ਪਾਉਣਾ, ਮੈਂ ਤੈਨੂੰ ਸਾਰੀ ਗੱਲ ਦੱਸਦਾ ਮੈਂ ਕੌਣ ਆ। ਚਲੋ ਉਹ ਕਹਿੰਦੀ ਵੀ ਨਹੀਂ ਰੌਲਾ ਪਾਉਂਦੀ। ਉਹ ਉਹਦੇ ਮੂੰਹ ਤੋਂ ਹੱਥ ਪਰੇ ਕਰਦਾ ਅਤੇ ਉਹਦੇ ਪਰੇ ਜਾ ਕੇ ਖੜ੍ਹ ਕੇ ਉਹਨੂੰ ਕਹਿੰਦਾ ਵੀ ਪਲੀਜ਼ ਤੁਸੀਂ ਕਿਸੇ ਨੂੰ ਦੱਸਿਓ ਨਾ। ਉਹ ਕਹਿੰਦੀ ਵੀ ਤੁਸੀਂ ਕੌਣ ਹੋ? ਉਹਨੂੰ ਸੱਚ ਦੱਸ ਦਿੰਦਾ, ਕਹਿੰਦਾ ਮੈਂ ਚੋਰ ਹੀ ਹਾਂ, ਜਿਹੜਾ ਮੈਂ ਕੱਲ੍ਹ ਰਾਤ ਆਇਆ ਸੀ ਚੋਰੀ ਕਰਨ, ਤੁਹਾਡੇ ਗੁਆਂਢੀਆਂ ਦੇ ਚੋਰੀ ਕੀਤੀ ਆ ਮੈਂ, ਅਤੇ ਮੈਂ ਆਇਆ ਤਾਂ ਤੁਹਾਡੇ ਵੀ ਚੋਰੀ ਕਰਨ ਸੀ, ਜਦੋਂ ਮੈਨੂੰ ਕੁਛ ਨਹੀਂ ਮਿਲਿਆ ਅਤੇ ਕਹਿੰਦਾ ਵੀ ਮੈਂ ਬਾਹਰ ਜਾਣ ਲੱਗਿਆ ਸੀ, ਫਿਰ ਤੁਸੀਂ ਉੱਠ ਖੜ੍ਹੇ। ਕਹਿੰਦਾ ਮੈਂ ਬੈੱਡ ਹੇਠ ਵੜ ਗਿਆ ਅਤੇ ਮੈਨੂੰ ਆ ਗਈ ਨੀਂਦ। ਕਹਿੰਦਾ ਹੁਣ ਮੈਨੂੰ ਮੌਕਾ ਨਹੀਂ ਮਿਲਿਆ ਭੱਜਣ ਦਾ।
ਉਹ ਉਹਨੂੰ ਕਹਿੰਦਾ ਵੀ ਪਲੀਜ਼ ਤੂੰ ਕਿਸੇ ਨੂੰ ਦੱਸੇਂਗੀ ਤਾਂ ਨਹੀਂ? ਉਹ ਕਹਿੰਦੀ ਵੀ ਨਹੀਂ, ਦੱਸੂਗੀ ਤਾਂ ਨਹੀਂ, ਪਰ ਕਹਿੰਦੀ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਚੋਰੀ ਕਰਦਿਆਂ ਨੂੰ, ਵੀ ਤੁਸੀਂ ਤਿੰਨ ਲੱਖ ਰੁਪਈਆ ਅਗਲੇ ਦਾ ਚੱਕ ਲਿਆ, ਮਿਹਨਤ ਦੀ ਕਮਾਈ। ਉਹ ਕਹਿੰਦਾ ਵੀ ਪਹਿਲੀ ਗੱਲ ਤਾਂ ਮੈਂ ਤਿੰਨ ਲੱਖ ਨਹੀਂ ਚੱਕਿਆ। ਉਹਨੂੰ ਪੈਸੇ ਫੜਾ ਦਿੰਦਾ। ਉਹ ਕਹਿੰਦਾ ਵੀ ਆਹੀ ਪੰਦਰਾਂ ਹਜ਼ਾਰ ਰੁਪਇਆ ਗਾ। ਉਹ ਕਹਿੰਦਾ, ਉਹ ਕਹਿੰਦੀ ਹੈ ਔਰਤ, ਵਿਧਵਾ ਔਰਤ ਆ ਜਿਹੜੀ, ਉਹ ਕਹਿੰਦੀ ਵੀ ਫਿਰ ਉਹ ਤਿੰਨ ਲੱਖ ਕਿਉਂ ਦੱਸਦੀ ਆ? ਉਹ ਕਹਿੰਦਾ ਵੀ ਅਕਸਰ ਲੋਕ ਇਦਾਂ ਹੀ ਕਰਦੇ ਆ, ਵੀ ਜਦੋਂ ਕਿਸੇ ਦੇ ਚੋਰੀ ਹੋ ਜੇ, ਭਾਵੇਂ ਦਸ ਹਜ਼ਾਰ ਚੱਕੇ ਵੀ ਉਹ ਲੱਖਾਂ 'ਚ ਹੀ ਬਣਾ ਦਿੰਦੇ ਆ, ਵੀ ਜਦੋਂ ਚੋਰ ਫੜਿਆ ਗਿਆ ਆਪੇ ਇੰਨੇ ਭਰੂਗਾ। ਤੇ ਉਹ ਕਹਿੰਦੀ ਵੀ ਠੀਕ ਆ, ਪਰ ਉਹ ਕਹਿੰਦੀ ਵੀ ਤੁਸੀਂ ਨੌਜਵਾਨ ਹੋ ਹਨਾ, ਵਧੀਆ ਸੋਹਣੇ ਸੁਨੱਖੇ ਨੌਜਵਾਨ ਹੋ, ਵੀ ਤੁਸੀਂ ਚੋਰੀ ਕਿਉਂ ਕਰਦੇ ਹੋ? ਉਹ ਕਹਿੰਦਾ ਵੀ ਮੇਰੀ ਮਜਬੂਰੀ ਬਣ ਗਈ ਚੋਰੀ ਕਰਨਾ, ਵੀ ਮੈਂ ਕੋਈ ਪੇਸ਼ੇਵਰ ਚੋਰ ਨਹੀਂ ਹੈਗਾ। ਮੇਰੀ ਮਾਂ ਨਾ ਬਹੁਤ ਜ਼ਿਆਦਾ ਬਿਮਾਰ ਆ, ਮੇਰੀ ਮਾਂ ਦੇ ਇਲਾਜ ਵਾਸਤੇ ਮੈਨੂੰ ਪੰਜਾਹ ਹਜ਼ਾਰ ਰੁਪਈਆ ਚਾਹੀਦਾ। ਮੈਂ ਸਾਰੇ ਰਿਸ਼ਤੇਦਾਰਾਂ, ਮਿੱਤਰਾਂ, ਦੋਸਤਾਂ ਨੂੰ ਪੁੱਛਿਆ, ਮੈਨੂੰ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਮੈਂ ਸਭ ਦੇ ਮਿੰਨਤਾਂ ਕੀਤੀਆਂ ਵੀ ਮੈਂ ਸਾਰਿਆਂ ਦੇ ਹੌਲੀ ਹੌਲੀ ਪੈਸੇ ਤਾਰ ਦੂੰ, ਵੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਇਕੱਠਾ ਕਰਕੇ ਦੇ ਦਿਓ, ਵੀ ਮੈਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ, ਤਾਂ ਕਰਕੇ ਮੈਂ ਚੋਰੀ ਕਰਨ ਆਇਆ। ਕਹਿੰਦਾ ਵੱਡੇ ਵੱਡੇ ਚੋਰ ਚੋਰੀਆਂ ਕਰਦੇ ਆ ਤੇ ਗਲਤ ਕੰਮਾਂ ਲਈ ਕਰਦੇ ਆ, ਮੈਂ ਤਾਂ ਆਪਣੇ ਮਾਂ ਦੇ ਇਲਾਜ ਲਈ ਚੋਰੀ ਕੀਤੀ ਸੀ। ਇਹ ਸੁਣ ਕੇ ਉਸ ਔਰਤ ਨੂੰ ਤਰਸ ਆ ਜਾਂਦਾ ਤੇ ਉਹ ਕਹਿੰਦੀ ਵੀ ਮੇਰੇ ਕੋਲੇ ਤਾਂ ਕੁਝ ਵੀ ਨਹੀਂ ਵੀ ਜਿਹੜਾ ਮੈਂ ਤੈਨੂੰ ਦੇ ਸਕਾਂ, ਵੀ ਨਹੀਂ ਮੈਂ ਤੇਰੀ ਵੈਸੇ ਹੀ ਮਦਦ ਕਰ ਦਿੰਦੀ। ਉਹ ਕਹਿੰਦਾ ਵੀ ਨਹੀਂ। ਤੇ ਉਹਨੂੰ ਪੁੱਛਦਾ ਵੀ ਤੁਸੀਂ ਇਕੱਲੇ ਕਿਉਂ ਰਹਿੰਦੇ ਹੋ? ਤਾਂ ਉਹ ਦੱਸਦੀ ਆ ਵੀ ਮੇਰੇ ਪਤੀ ਦੀ ਮੌਤ ਹੋ ਗਈ, ਵੀ ਮੇਰਾ ਪਤੀ ਬਹੁਤ ਸ਼ਰਾਬ ਪੀਂਦਾ ਸੀਗਾ ਤੇ ਸਾਡੇ ਵਿਆਹ ਤੋਂ ਛੇ ਕੁ ਮਹੀਨੇ ਬਾਅਦ ਹੀ ਸ਼ਰਾਬ ਪੀਣ ਨਾਲ ਉਹਦੀ ਮੌਤ ਹੋ ਗਈ, ਤੇ ਵੀ ਮੈਂ ਇਕੱਲੀ ਤਾਂ ਰਹਿਣੀ ਆ। ਉਹ ਕਹਿੰਦਾ ਵੀ ਤੁਹਾਡੇ ਕੋਈ ਬੱਚਾ ਹੈ ਨਹੀਂ? ਕਹਿੰਦੀ ਨਹੀਂ। ਉਹ ਕਹਿੰਦਾ ਫਿਰ ਤੁਸੀਂ ਇੱਥੇ ਕਿਉਂ ਰਹਿੰਦੇ ਹੋ ਇਕੱਲੇ? ਕਹਿੰਦੀ ਵੀ ਮੇਰੇ ਮਾਂ ਪਿਓ ਬਹੁਤ ਗਰੀਬ ਸੀ ਤੇ ਉਹਨਾਂ ਨੇ ਨਾ ਮੈਨੂੰ ਵੇਚਤਾ ਸੀ ਮੇਰੇ ਘਰ ਵਾਲੇ ਨੂੰ, ਤੇ ਉਸ ਤੋਂ ਬਾਅਦ ਜਦੋਂ ਮੈਨੂੰ ਮੇਰੇ ਮਾਂ ਪਿਓ ਦੀ ਸੱਚਾਈ ਪਤਾ ਲੱਗੀ ਵੀ ਮੈਂ ਆਪਣੇ ਮਾਂ ਪਿਓ ਦੇ ਘਰ ਜੇ ਹੁਣ ਦੁਬਾਰਾ ਜਾਊਂਗੀ, ਉਹਨਾਂ ਨੇ ਮੈਨੂੰ ਫਿਰ ਵੇਚ ਦੇਣਾ, ਵੀ ਇਦੋਂ ਨਾਲੋਂ ਤਾਂ ਮੈਂ ਇੱਥੇ ਠੀਕ ਆ, ਵੀ ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ। ਚਲੋ ਉਸ ਚੋਰ ਨੂੰ ਵੀ ਉਹ 'ਤੇ ਤਰਸ ਆ ਜਾਂਦਾ। ਦੋਨੋਂ ਇਸ ਤਰ੍ਹਾਂ ਗੱਲਬਾਤ ਜਦੋਂ ਕਰਦੇ ਆ, ਦੋਨਾਂ ਨੂੰ ਇੱਕ ਦੂਜੇ ਨਾਲ ਨਾ ਹਮਦਰਦੀ ਹੋ ਜਾਂਦੀ ਆ। ਤੇ ਉਹ ਕਹਿੰਦਾ ਵੀ ਹੁਣ ਮੈਂ ਇੱਥੋਂ ਨਿਕਲਣਾ ਚਾਹਣਾ। ਉਹ ਕਹਿੰਦੀ ਵੀ ਜੇ ਤੁਸੀਂ ਜਾਓਗੇ ਤਾਂ ਪਿੰਡ ਦੇ ਲੋਕ ਸਤਰਕ ਨੇ, ਵੀ ਜਦੋਂ ਹੁਣ ਕੋਈ ਤਾਜ਼ੀ ਤਾਜ਼ੀ ਚੋਰੀ ਹੋਈ ਹੋਵੇ, ਗੱਲਾਂ ਵੀ ਸਾਰੇ ਉਹੀ ਕਰਦੇ ਆ ਤੇ ਨਿਗਾਹ ਵੀ ਹੈਗੀ ਆ, ਵੀ ਤੂੰ ਫੜਿਆ ਜਾਏਗਾ। ਉਹ ਕਹਿੰਦਾ ਵੀ ਫਿਰ ਹੁਣ ਮੈਨੂੰ ਵੀ ਇੱਥੋਂ ਕਿਸੇ ਤਰੀਕੇ ਨਾਲ ਕੱਢ। ਉਹ ਕਹਿੰਦੀ ਵੀ ਚੱਲ ਮੈਂ ਤੇਰੀ ਮਦਦ ਕਰੂੰਗੀ, ਕੋਸ਼ਿਸ਼ ਕਰੂੰਗੀ। ਉਹਨੂੰ ਕਹਿੰਦੀ ਵੀ ਤੂੰ ਦੂਜੇ ਕਮਰੇ 'ਚ ਚਲਿਆ ਜਾ। ਉਹ ਦੂਜੇ ਕਮਰੇ 'ਚ ਚਲਿਆ ਜਾਂਦਾ ਤੇ ਉਹ ਦਰਵਾਜ਼ਾ ਬੰਦ ਕਰ ਦਿੰਦੀ ਆ। ਇੰਨੇ ਨੂੰ ਉਹੀ ਗਵਾਂਢਣ ਆ ਜਿਹੜੀ ਜਿਹਦੇ ਘਰੇ ਚੋਰੀ ਹੋਈ ਹੁੰਦੀ ਆ, ਉਹ ਦੋ ਤਿੰਨ ਗਵਾਂਢਣਾਂ ਨੂੰ ਲੈ ਕੇ ਆ ਜਾਂਦੀ ਆ। ਉਹ ਕਹਿੰਦੀ ਮੈਨੂੰ ਪ੍ਰੀਤੋ ਨੇ ਦੱਸਿਆ ਸੀ ਵੀ ਤੁਹਾਡੇ ਘਰੇ ਵੀ ਲੱਗਦਾ ਸੀ ਤੈਨੂੰ ਵੀ ਕੋਈ ਚੋਰ ਆਇਆ। ਕਹਿੰਦੀ ਵੀ ਹਾਂ, ਮੈਂ ਕੋਈ ਪੱਕਾ ਨਹੀਂ ਕਹਿ ਸਕਦੀ, ਵੀ ਮੈਨੂੰ ਪੈੜ ਚਾਲ ਜੀ ਲੱਗੀ ਸੀ, ਪਰ ਕਹਿੰਦੀ ਜੇ ਹੁੰਦਾ ਤਾਂ ਇੱਥੇ ਹੀ ਹੁੰਦਾ, ਵੀ ਵਗ ਗਿਆ ਹੋਊਗਾ, ਵੀ ਮੈਨੂੰ ਨਹੀਂ ਪਤਾ, ਵੀ ਨਾਲੇ ਮੇਰੇ ਕੋਈ ਲੈ ਜੂ ਚੋਰ। ਉਹ ਕਹਿੰਦੀ ਹਾਂ ਊਂ ਤਾਂ ਠੀਕ ਆ, ਪਰ ਤੂੰ ਨਿਗਾਹ ਰੱਖੀ ਵੀ ਕਿਤੇ ਦੁਬਾਰਾ ਨਾ ਆ ਜੇ। ਕਹਿੰਦੀ ਊਂ ਤਾਂ ਮੇਰੀ ਨਿਗਾਹ ਹੀ ਹੁੰਦੀ ਆ। ਤੇ ਉਹਦੀ ਨਾ ਨਿਗਾਹ ਪੈ ਜਾਂਦੀ ਹੈ ਦੂਜੇ ਕਮਰੇ ਦੇ ਵਿੱਚ। ਉਹ ਕਹਿੰਦੀ ਵੀ ਅੱਜ ਤੂੰ ਕਮਰੇ ਨੂੰ ਲੋਕ ਕਿਉਂ ਲਾ ਰੱਖਿਆ, ਵੀ ਅੱਗੇ ਤਾਂ ਤੂੰ ਕਦੇ ਲੋਕ ਨਹੀਂ ਲਾਇਆ। ਕਹਿੰਦੀ ਅੜੀਏ ਲੋਕ ਤਾਂ ਮੈਂ ਤਾਂ ਲਾ ਰੱਖਿਆ ਵੀ ਉੱਥੇ ਗੈਸ ਸਿਲੰਡਰ ਪਿਆ ਹਨਾ, ਥੋੜਾ ਬਹੁਤਾ ਜਿਹੜਾ ਮੇਰਾ ਸਮਾਨ ਆ, ਵੀ ਜੇ ਚੋਰ ਆ ਗਿਆ ਮੇਰੇ ਘਰੋਂ ਤਾਂ ਗੈਸ ਸਿਲੰਡਰ ਹੀ ਮਿਲੂ ਉਹਨੂੰ, ਵੀ ਉਹ ਚੱਕ ਕੇ ਲੈ ਜੂ, ਵੀ ਜਦੋਂ ਬੰਦਾ ਚੋਰੀ ਕਰਨ ਹੀ ਵੜ ਗਿਆ, ਵੀ ਮੈਂ ਤਾਂ ਤਾਂ ਲਾ ਰੱਖਿਆ। ਉਹ ਕਹਿੰਦੀ ਫਿਰ ਹੁਣ ਹੀ ਲਾ ਰੱਖਿਆ ਦਿਨੇ? ਉਹ ਕਹਿੰਦੀ ਬਸ ਫਿਰ ਜਦੋਂ ਮੈਂ ਰੋਟੀ ਪਾਣੀ ਕਰ ਲਿਆ ਤੇ ਲੋਕ ਲਾਤਾ।
ਤੇ ਚਲੋ ਇਸੇ ਤਰ੍ਹਾਂ ਗੱਲਬਾਤ ਕਰਕੇ ਉਹ ਮੁੜ ਜਾਂਦੀਆਂ ਤੇ ਫਿਰ ਉਹ ਦਰਵਾਜ਼ਾ ਖੋਲ੍ਹਦੀ ਹੈ ਤੇ ਉਹਨੂੰ ਦੱਸਦੀ ਹੈ ਚੋਰ ਨੂੰ ਵੀ ਤੇਰਾ ਨਿਕਲਣਾ ਇੱਥੋਂ ਔਖਾ ਗਾ, ਵੀ ਮੇਰੇ 'ਤੇ ਵੀ ਸ਼ੱਕ ਕਰਦੇ ਆ। ਤੇ ਚੱਲ ਉਹ ਕਹਿੰਦੀ ਵੀ ਤੂੰ ਹਜੇ ਇੱਥੇ ਹੀ ਰਹਿ, ਵੀ ਜਦੋਂ ਮਾਹੌਲ ਸ਼ਾਂਤ ਹੋ ਗਿਆ ਮੈਂ ਤੈਨੂੰ ਦੱਸ ਦੂੰ। ਉਹ ਰੋਟੀ ਪਾਣੀ ਬਣਾਉਂਦੀ ਆ, ਰੋਟੀ ਪਾਣੀ ਬਣਾ ਕੇ ਉਹਨੂੰ ਰੋਟੀ ਪਾਣੀ ਵੀ ਦੇ ਦਿੰਦੀ ਆ। ਇਸੇ ਤਰ੍ਹਾਂ ਉਹ ਦੋ ਦਿਨ ਰਹਿੰਦਾ ਚੋਰ, ਤੇ ਉਸ ਔਰਤ ਨੂੰ ਉਸ ਚੋਰ ਨਾਲ ਹਮਦਰਦੀ ਹੋ ਜਾਂਦੀ ਹੈ। ਤੇ ਉਹ ਚੋਰ ਜਿਹੜਾ ਉਹ ਤਾਂ ਪਹਿਲਾਂ ਹੀ ਉਹਦੀ ਸੁੰਦਰਤਾ ਵੇਖ ਕੇ ਉਹਦੇ 'ਤੇ ਮਰ ਮਿਟ ਗਿਆ ਸੀ, ਪਰ ਉਹਨੇ ਕੁਛ ਕਿਹਾ ਨਹੀਂ। ਤੇ ਚੱਲ ਉਹਨੂੰ ਉਹ ਕਹਿੰਦੀ ਵੀ ਇੱਕ ਹੱਲ ਹੈਗਾ, ਤੂੰ ਐਂ ਕਰ, ਜਿਹੜੇ ਪੈਸੇ ਚੋਰੀ ਕੀਤੇ ਆ ਵੀ ਤੂੰ ਰਾਤ ਨੂੰ ਉਹਨਾਂ ਦੇ ਘਰੇ ਸੁੱਟ ਆ, ਜਿਹੜੇ ਪੈਸੇ ਚੋਰੀ ਕੀਤੇ ਆ, ਤੇ ਵੀ ਫਿਰ ਮੈਂ ਤੈਨੂੰ ਇੱਥੋਂ ਕੱਢ ਦੂੰ। ਉਹ ਕਹਿੰਦਾ ਵੀ ਠੀਕ ਹੈ, ਚੱਲ ਪੈਸੇ ਤਾਂ ਮੈਂ ਸੁੱਟ ਦਿੰਦਾ, ਤੇ ਪਰ ਮੈਂ ਆਪਣੀ ਮਾਂ ਦਾ ਇਲਾਜ ਕਿਵੇਂ ਕਰਾਊਂ? ਉਹ ਕਹਿੰਦੀ ਵੀ ਜੇ ਤੂੰ ਇੱਥੇ ਬੈਠਾ ਰਹੇਂਗਾ ਤੇਰੀ ਮਾਂ ਦਾ ਇਲਾਜ ਤਾਂ ਫਿਰ ਵੀ ਨਹੀਂ ਹੋਣਾ। ਚੱਲ ਮੈਂ ਐਂ ਕਰਦੀ ਹਾਂ, ਮੇਰੇ ਕੋਲੇ ਨਾ ਸੋਨੇ ਦਾ ਇੱਕ ਮੰਗਲ ਸੂਤਰ ਆ, ਜਦੋਂ ਹੁਣ ਮੈਂ ਵਿਧਵਾ ਹੋ ਗਈ ਮੰਗਲ ਸੂਤਰ ਮੇਰੇ ਕੰਮ ਦਾ ਨਹੀਂ, ਵੀ ਤੂੰ ਉਹ ਲੈ ਜਾ, ਤੂੰ ਉਹ ਲੈ ਜਾ, ਆਪਣੀ ਮਾਂ ਦਾ ਇਲਾਜ ਕਰਾ, ਜੇ ਤੇਰੇ ਕੋਲੇ ਪੈਸੇ ਬਣੇ ਤਾਂ ਤੂੰ ਮੇਰੇ ਮੋੜ ਜੀਂ, ਨਹੀਂ ਤੂੰ ਰੱਖ ਲਈਂ। ਤੇ ਉਹ ਕਹਿੰਦਾ ਵੀ ਨਹੀਂ, ਮੈਂ ਤੁਹਾਡਾ ਮੰਗਲ ਸੂਤਰ ਨਹੀਂ ਲਿਜਾ ਸਕਦਾ। ਉਹ ਕਹਿੰਦੀ ਕੁਛ ਨਹੀਂ ਹੁੰਦਾ, ਉਹਨੂੰ ਸਹੁੰ ਪਾ ਦਿੰਦੀ ਆ। ਤੇ ਉਹ ਕੀ ਕਰਦਾ, ਉਹ ਰਾਤ ਨੂੰ ਜਾ ਕੇ ਕੰਧ ਉੱਤੋਂ ਦੀ ਉਹਨਾਂ ਦੇ ਪੈਸੇ ਸੁੱਟ ਆਉਂਦਾ ਜਿਨ੍ਹਾਂ ਦੇ ਘਰੇ ਚੋਰੀ ਹੋਈ ਕੀਤੀ ਹੁੰਦੀ ਆ ਉਹਨੇ। ਤੇ ਰਾਤ ਨੂੰ ਹੀ ਉਹ ਮੰਗਲ ਸੂਤਰ ਲੈ ਕੇ ਉੱਥੋਂ ਤੁਰ ਜਾਂਦਾ, ਕਿਉਂਕਿ ਗੱਲ ਠੰਡੀ ਪੈ ਗਈ ਸੀਗੀ, ਇੰਨੀ ਕਿਹਨੇ ਰਾਖੀ ਰੱਖਣੀ ਸੀਗੀ। ਤੇ ਚਲੋ ਉਹ ਬਹੁਤ ਦਿਨ ਨਿਕਲ ਜਾਂਦਾ, ਪਿੰਡ ਚੋਂ ਤੁਰ ਜਾਂਦਾ। ਅਗਲੇ ਦਿਨ ਸਵੇਰੇ ਰੌਲਾ ਪੈ ਜਾਂਦਾ, ਗੁਆਂਢਣ ਆ ਜਿਹੜੀ ਉਹ ਰੌਲਾ ਪਾ ਦਿੰਦੀ ਆ ਵੀ ਸਾਡੇ ਘਰੇ ਕੋਈ ਪੈਸੇ ਸੁੱਟ ਗਿਆ, ਸੁੱਟ ਗਿਆ। ਚਲੋ ਲੋਕ ਇਕੱਠੇ ਹੁੰਦੇ ਆ ਵੀ ਚੋਰ ਪੈਸੇ ਸੁੱਟ ਗਿਆ। ਤੇ ਉਹ ਕਹਿੰਦੀ ਵੀ ਪੈਸੇ ਤਾਂ ਲੈ ਮੇਰੇ ਤਿੰਨ ਲੱਖ ਚੋਰੀ ਹੋਏ ਸੀ, ਸੁੱਟ ਕੇ ਪੰਦਰਾਂ ਹਜ਼ਾਰ ਹੀ ਗਿਆ। ਤਾਂ ਉਹਨੂੰ ਲੋਕ ਕਹਿੰਦੇ ਆ ਵੀ ਤੇਰੇ ਘਰੇ ਤਿੰਨ ਲੱਖ ਕਿੱਥੋਂ ਆ ਗਿਆ, ਵੀ ਜੇ ਚੋਰ ਸੁੱਟ ਕੇ ਜਾਂਦਾ ਫਿਰ ਤਾਂ ਤਿੰਨ ਲੱਖ ਹੀ ਸੁੱਟ ਕੇ ਜਾਂਦਾ, ਫਿਰ ਪੰਦਰਾਂ ਹਜ਼ਾਰ ਕਿਉਂ ਸੁੱਟ ਕੇ ਜਾਂਦਾ, ਜਾਂ ਫਿਰ ਤੀਜਾ ਹਿੱਸਾ ਕੁਛ ਤਾਂ ਸੁੱਟ ਕੇ ਜਾਂਦਾ। ਪਰ ਉਹ ਬਾਹਲੀ ਗੱਲ ਨਹੀਂ ਚੱਕਦੀ, ਕਿਉਂਕਿ ਉਹਨੂੰ ਪਤਾ ਸੀ ਵੀ ਜੇ ਇਸ ਗੱਲ ਦਾ ਬਾਹਲੀ ਹੈ ਨਾ ਇਨਕੁਆਇਰੀ ਹੋਊਗੀ ਵੀ ਨਾਲੇ ਮੈਨੂੰ ਕਿਹੜਾ ਹੁਣ ਕੋਈ ਤਿੰਨ ਲੱਖ ਦੇ ਜੂ। ਚਲੋ ਗੱਲ ਉੱਥੇ ਹੀ ਠੱਪ ਹੋ ਜਾਂਦੀ ਆ। ਤੇ ਲੋਕਾਂ ਨੂੰ ਐਂ ਲੋਕ ਹੈਰਾਨ ਹੋ ਜਾਂਦੇ ਆ ਵੀ ਇਹੋ ਜਿਹਾ ਕਿਹੜਾ ਚੋਰ ਹੋਇਆ ਵੀ ਪਹਿਲਾਂ ਚੋਰੀ ਕਰਕੇ ਲੈ ਕੇ ਗਿਆ, ਫਿਰ ਪੈਸੇ ਸੁੱਟ ਗਿਆ। ਪਰ ਉਸ ਗੱਲ ਦਾ ਜਵਾਬ ਕਿਸੇ ਨੂੰ ਨਹੀਂ ਮਿਲਦਾ। ਚਲੋ ਉਹ ਵਿਧਵਾ ਔਰਤ ਆ ਜਿਹੜੀ, ਉਹ ਆਪਣੀ ਉਵੇਂ ਜ਼ਿੰਦਗੀ ਜਿਉਂਦੀ ਆ ਤੇ ਉਸ ਮੁੰਡੇ ਬਾਰੇ ਸੋਚਦੀ ਰਹਿੰਦੀ ਆ। ਨਾ ਤਾਂ ਹੁਣ ਕੋਈ ਉਹਦੇ ਕੋਲੇ ਫੋਨ ਨੰਬਰ ਸੀ, ਉਹਦੇ ਕੋਲੇ ਆਪਦੇ ਕੋਲੇ ਵੀ ਫੋਨ ਨਹੀਂ ਸੀ ਉਸ ਔਰਤ ਕੋਲ। ਤੇ ਉਹਨੂੰ ਯਾਦ ਕਰਦੀ ਆ ਤੇ ਉਹਨੂੰ ਮਿਸ ਕਰਨ ਲੱਗ ਜਾਂਦੀ ਆ, ਕਿਉਂਕਿ ਤਿੰਨ ਚਾਰ ਦਿਨ ਉਹ ਉਹਨਾਂ ਦੇ ਘਰੇ ਰਿਹਾ ਤੇ ਉਹਨੂੰ ਉਹਦੇ ਨਾਲ ਨੇੜਤਾ ਹੋ ਜਾਂਦੀ ਆ, ਪਿਆਰ ਹੋ ਜਾਂਦਾ। ਤੇ ਉੱਧਰੋਂ ਮੁੰਡਾ ਉਹ ਮੰਗਲ ਸੂਤਰ ਨੂੰ ਵੇਚਦਾ, ਵੇਚ ਕੇ ਉਹ ਆਪਣੀ ਮਾਂ ਦਾ ਇਲਾਜ ਕਰਾਉਂਦਾ। ਇੱਕ ਮਹੀਨੇ ਦੇ ਵਿੱਚ ਉਹਦੀ ਮਾਂ ਬਿਲਕੁਲ ਠੀਕ ਹੋ ਜਾਂਦੀ ਆ। ਤੇ ਉਹਦੀ ਮਾਂ ਉਹਨੂੰ ਪੁੱਛਦੀ ਆ ਕਿ ਤੂੰ ਮੇਰਾ ਇਲਾਜ ਕਿਵੇਂ ਕਰਾਇਆ, ਪੈਸੇ ਕਿੱਥੋਂ ਆਏ, ਵੀ ਤੇਰੇ ਕੋਲੇ ਕੋਈ ਨੌਕਰੀ ਨਹੀਂ ਸੀ, ਕੰਮ ਨਹੀਂ ਸੀ। ਫਿਰ ਉਹ ਸਾਰੀ ਗੱਲ ਆਪਣੀ ਮਾਂ ਨੂੰ ਸੱਚ ਦੱਸ ਦਿੰਦਾ। ਉਹ ਕਹਿੰਦਾ ਵੀ ਮਾਂ, ਮੈਂ ਕਿਸੇ ਪਿੰਡ 'ਚ ਚੋਰੀ ਕਰਨ ਗਿਆ, ਐਂ ਹੋਇਆ ਵੀ ਉੱਥੇ ਇੱਕ ਔਰਤ ਮਿਲੀ ਵੀ ਉਹਨੇ ਆਪਣਾ ਮੰਗਲ ਸੂਤਰ ਵੇਚਿਆ। ਤੇ ਉਹ ਕਹਿੰਦੀ ਕਿ ਪੁੱਤ ਵੀ ਉਸ ਔਰਤ ਨੇ ਹਨਾ ਤੇਰੀ ਇੰਨੀ ਮਦਦ ਕੀਤੀ ਆ, ਵੀ ਤੂੰ ਉਹਦੇ ਪੈਸੇ ਕਿਵੇਂ ਨਾ ਕਿਵੇਂ ਮੋੜ।
ਉਹ ਕਹਿੰਦਾ, ਮਾਂ ਹੁਣ ਤੂੰ ਠੀਕ ਹੋ ਗਈ ਨਾ, ਮੈਂ ਕਿਤੇ ਕੰਮ ਲੱਭਦਾ ਤੇ ਕੰਮ ਵਾਲੇ ਤੋਂ ਮੈਂ ਪੈਸੇ ਲਊਂਗਾ ਤੇ ਉਹਦੇ ਪੈਸੇ ਮੋੜ ਆਊਂਗਾ। ਚਲੋ ਉਹ ਨਾ ਕੰਮ ਤੇ ਲੱਗ ਜਾਂਦਾ। ਕੰਮ ਤੇ ਉਹਨੂੰ ਪੰਦਰਾਂ ਹਜ਼ਾਰ ਮਹੀਨੇ ਦੀ ਤਨਖਾਹ ਤੇ ਉਹ ਫੈਕਟਰੀ ਦੇ ਵਿੱਚ ਲੱਗਦਾ ਤੇ ਉਹ ਫੈਕਟਰੀ ਦੇ ਮਾਲਕ ਨੂੰ ਕਹਿੰਦਾ ਵੀ ਮੈਨੂੰ ਇੱਕ ਮਹੀਨੇ ਬਾਅਦ ਦੋ ਮਹੀਨਿਆਂ ਦੀ ਤਨਖਾਹ ਦੇ ਦੀਂ, ਵੀ ਮੈਂ ਕਿਸੇ ਦਾ ਕਰਜ਼ ਚੁਕਾਉਣਾ ਗਾ। ਚਲੋ ਫੈਕਟਰੀ ਦਾ ਮਾਲਕ ਕਹਿੰਦਾ ਵੀ ਦੇਖਾਂਗੇ। ਇੱਕ ਮਹੀਨਾ ਉਹ ਪੂਰੀ ਤਨਦੇਹੀ ਨਾਲ ਕੰਮ ਕਰਦਾ ਤੇ ਫੈਕਟਰੀ ਦੇ ਮਾਲਕ ਨੂੰ ਉਹ 'ਤੇ ਭਰੋਸਾ ਹੋ ਜਾਂਦਾ ਵੀ ਇਹ ਵਧੀਆ ਕੰਮ ਵਾਲਾ ਬੰਦਾ ਗਾ, ਵੀ ਚਲ ਦੇ ਦਿੰਦਾ ਦੋ ਮਹੀਨਿਆਂ ਦੀ ਤਨਖਾਹ। ਉਹ ਤੀਹ ਹਜ਼ਾਰ ਰੁਪਈਆ ਉਹਨੂੰ ਦੇ ਦਿੰਦਾ ਤੇ ਉਹ ਤੀਹ ਹਜ਼ਾਰ ਰੁਪਈਆ ਲੈ ਕੇ ਫਿਰ ਉਸ ਵਿਧਵਾ ਔਰਤ ਕੋਲ ਜਾਂਦਾ ਆਪਣੀ ਮਾਂ ਨੂੰ ਲੈ ਕੇ। ਉਹਦੇ ਨੂੰ ਤੀਹ ਹਜ਼ਾਰ ਰੁਪਈਆ ਦਿੰਦਾ, ਕਹਿੰਦਾ ਵੀ ਤੁਹਾਡਾ ਮੰਗਲ ਸੂਤਰ ਆ ਜਿਹੜਾ ਉਹ ਪੱਚੀ ਹਜ਼ਾਰ ਦਾ ਸੀ ਤੇ ਮੇਰੀ ਮਾਂ ਦਾ ਇਲਾਜ ਹੋ ਗਿਆ, ਵੀ ਆਹ ਲਓ ਤੀਹ ਹਜ਼ਾਰ ਰੁਪਈਆ। ਉਹ ਕਹਿੰਦੀ ਫਿਰ ਜੇ ਉਹ ਪੱਚੀ ਦਾ ਸੀ ਤਾਂ ਮੈਂ ਪੱਚੀ ਲਊਂ, ਤੀਹ ਨਹੀਂ ਲੈਂਦੀ। ਚਲੋ ਪੱਚੀ ਹਜ਼ਾਰ ਰੁਪਈਆ ਲੈਂਦੀ ਆ ਤੇ ਉਹ ਜਿਹੜੀ ਬਜ਼ੁਰਗ ਔਰਤ ਉਸ ਮੁੰਡੇ ਦੀ ਮਾਂ ਹੁੰਦੀ ਆ, ਉਹਨੂੰ ਗਲ ਨਾਲ ਲਾਉਂਦੀ ਆ ਤੇ ਉਹਨੂੰ ਅਸੀਸਾਂ ਦਿੰਦੀ ਆ ਤੇ ਉਹ ਚੋਰ ਆ ਜਿਹੜਾ ਉਹ ਵੀ ਉਹਦਾ ਧੰਨਵਾਦ ਕਰਦਾ ਤੇ ਫਿਰ ਉਹਨਾਂ ਵਾਸਤੇ ਰੋਟੀ ਪਾਣੀ ਬਣਾਉਂਦੀ ਆ, ਉਹ ਰੋਟੀ ਪਾਣੀ ਖਾਂਦੇ ਆ। ਤੇ ਉਸ ਤੋਂ ਬਾਅਦ ਜਿਹੜੀ ਉਹ ਮੁੰਡੇ ਦੀ ਮਾਂ ਹੁੰਦੀ ਆ, ਉਹ ਪੁੱਛਦੀ ਆ ਵੀ ਪੁੱਤ ਤੂੰ ਇੱਥੇ ਇਕੱਲੀ ਰਹਿਣੀ ਆ, ਮੈਨੂੰ ਪਤਾ ਤੇਰੇ ਪਤੀ ਦੀ ਮੌਤ ਹੋ ਗਈ, ਵੀ ਮੈਂ ਤੈਨੂੰ ਇੱਕ ਗੱਲ ਕਹਾਂ, ਬੁਰਾ ਤਾਂ ਨਹੀਂ ਮੰਨਦੀ? ਉਹ ਕਹਿੰਦੀ ਵੀ ਨਹੀਂ। ਕਹਿੰਦੀ ਵੀ ਮੈਂ ਤੈਨੂੰ ਆਪਣੀ ਨੂੰਹ ਬਣਾਉਣਾ ਚਾਹੁੰਦੀ ਆ, ਵੀ ਜੇ ਤੈਨੂੰ ਇਤਰਾਜ਼ ਨਾ ਹੋਵੇ। ਦੇਖ ਮੇਰਾ ਮੁੰਡਾ ਕੋਈ ਚੋਰ ਨਹੀਂ ਹੈਗਾ, ਠੀਕ ਹੈ ਇਹਦੀ ਮਜਬੂਰੀ ਬਣ ਗਈ, ਇਹਨੇ ਚੋਰੀ ਕੀਤੀ, ਪਰ ਜੇ ਤੂੰ ਬਣਨਾ ਚਾਹੇ ਤੇ ਮੈਂ ਚਾਹੁੰਦੀ ਆ ਵੀ ਤੂੰ ਮੇਰੀ ਨੂੰਹ ਬਣੇ। ਹੁਣ ਉਸ ਔਰਤ ਨੂੰ ਆਲਰੇਡੀ ਉਸ ਮੁੰਡੇ ਨਾਲ ਪਿਆਰ ਹੋ ਚੁੱਕਿਆ ਸੀ ਤੇ ਉਹ ਉਹਦੀ ਗੱਲ ਮੰਨ ਲੈਂਦੀ ਆ। ਫਿਰ ਉਹ ਔਰਤ ਆ ਜਿਹੜੀ ਉਹਦੇ ਨਾਲ ਆਪਣੇ ਮੁੰਡੇ ਦਾ ਵਿਆਹ ਕਰਦੀ ਆ, ਉਹਨੂੰ ਵਿਆਹ ਕੇ ਲੈ ਕੇ ਜਾਂਦਾ ਬਕਾਇਦਾ ਤੇ ਪਿੰਡ ਦੀ ਪੰਚਾਇਤ ਆ ਜਿਹੜੀ ਉਹ ਵੀ ਇਸ ਗੱਲ ਤੇ ਖੁਸ਼ ਹੁੰਦੀ ਆ। ਉਹ ਸਾਰੀ ਗੱਲ ਤਾਂ ਨਹੀਂ ਦੱਸਦੀ ਪਿੰਡ ਦੇ ਲੋਕਾਂ ਨੂੰ, ਆਂਢਣਾ ਗੁਆਂਢਣਾਂ ਨੂੰ ਦੱਸਦੀ ਆ ਵੀ ਇੱਕ ਔਰਤ ਆਈ ਸੀਗੀ, ਉਹ ਆਪਣੇ ਮੁੰਡੇ ਵਾਸਤੇ ਮੇਰਾ ਰਿਸ਼ਤਾ ਮੰਗਦੀ ਆ, ਵੀ ਗਾਂਹ ਦੀ ਗਾਂਹ ਰਿਸ਼ਤੇਦਾਰੀ ਚੋਂ ਸੀ। ਤੇ ਜਿਹੜੀਆਂ ਆਂਢਣਾ ਗੁਆਂਢਣਾ ਉਹ ਵੀ ਕਹਿੰਦੀਆਂ ਵੀ ਤੂੰ ਇਕੱਲੀ ਉਮਰ ਕਿਵੇਂ ਕੱਢੇਂਗੀ, ਛੋਟੀ ਤੇਰੀ ਉਮਰ ਆ, ਵੀ ਤੂੰ ਵਿਆਹ ਕਰਾ ਲਾ। ਚਲੋ ਪਿੰਡ ਦੀ ਪੰਚਾਇਤ ਜਿਹੜੀ ਸਹਿਮਤੀ ਦਿੰਦੀ ਆ ਤੇ ਫਿਰ ਉਹ ਉਸ ਚੋਰ ਮੁੰਡੇ ਨਾਲ ਵਿਆਹ ਕਰਵਾ ਲੈਂਦੀ ਆ। ਉਹ ਮੁੰਡਾ ਉਸੇ ਫੈਕਟਰੀ ਦੇ ਵਿੱਚ ਕੰਮ ਤੇ ਲੱਗਿਆ ਰਹਿੰਦਾ ਤੇ ਉਹ ਸੱਸ ਨੂੰਹਾਂ ਘਰ ਸੰਭਾਲਦੀਆਂ ਨੇ। ਹਾਂਜੀ ਦੋਸਤੋ, ਇਹ ਕਹਾਣੀ ਕੋਈ ਸੱਚੀ ਕਹਾਣੀ ਨਹੀਂ, ਇੱਕ ਕਾਲਪਨਿਕ ਕਹਾਣੀ ਆ। ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।